ਵਾਹਿਗੁਰੂ ਜੀ ਕੀ ਫਤਿਹ।
ਇੱਕ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਪੰਜਾਬੀਆਂ ਦੀ ਖਾਸ ਤੌਰ ਤੇ ਜਿੱਤ ਹੋਈ ਹੈ ਤੇ ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਜਿਵੇਂ ਕੀਤਾ ਜਾ ਰਿਹਾ ਸੀ, ਪੰਜਾਬ ਨੂੰ ਪਰੇਸ਼ਾਨ ਕਰਨ ਦੇ ਲਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, ਇੱਕ ਵਾਰ ਫਿਰ ਮੂੰਹ ਦੀ ਖਾਣੀ ਪਈ ਹੈ ਕੇਂਦਰ।
ਦੇਖੋ, ਮੈਂ ਇਹ ਸਮਝਦਾ ਵਾਂ ਕਿ ਜਦੋਂ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਇਆ ਜਾ ਰਿਹਾ ਸੀ, ਅੱਜ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਸਿਰੜ ਨੂੰ ਕਾਇਮ ਰੱਖਿਆ, ਕਲਗੀਧਰ ਪਾਤਸ਼ਾਹ ਨੇ ਆਪਣੀ ਅੰਮ੍ਰਿਤਮਈ ਬਾਣੀ 'ਚ ਆਖਿਆ ਹੈ, "ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਾ ਦੀਆ।" ਉਹ ਗੁਰੂ ਨੇ ਜਿਹੜੀ ਸਾਨੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਸਿਰੜ ਦੀ ਦਾਤ ਦਿੱਤੀ ਆ, ਇਹ ਜਿੱਤ ਸਿਰੜ ਦੀ ਜਿੱਤ ਹੈ, ਇਹ ਕੌਮੀ ਹੱਕਾਂ ਦੀ ਜਿੱਤ ਹੈ ਔਰ ਸੱਚ ਦੀ ਜਿੱਤ ਹੈ। ਤੇ ਇਹ ਜਿੱਤ ਅੱਜ ਮੇਰੀ ਗੱਲ ਵੀ ਹੋਈ ਕੁਛ ਵਿਦਿਆਰਥੀ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਤੇ ਉਹ ਮੈਨੂੰ ਕਹਿ ਰਹੇ ਸੀ ਵੀ ਉਹ ਕੱਲ੍ਹ ਇੱਥੇ ਆਉਣਗੇ ਵੀ ਬਿਬਾਨਗੜ੍ਹ ਸਾਹਿਬ ਤੇ ਸੀਸਗੰਜ ਸਾਹਿਬ। ਉਹ ਕਹਿੰਦੇ ਕਿ ਇਹ ਜਿੱਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿੱਤ ਆ, ਕਿਉਂਕਿ 350 ਸਾਲਾ ਸ਼ਤਾਬਦੀ ਚੱਲ ਰਹੀ ਆ। ਮਨੁੱਖੀ ਹੱਕਾਂ ਦੀ ਗੱਲ ਉਦੋਂ ਸੀ, ਧਾਰਮਿਕ ਆਜ਼ਾਦੀ ਦੀ ਗੱਲ ਉਦੋਂ ਸੀ, ਤੇ ਅੱਜ ਵੀ ਗੁਰੂ ਨੇ ਕਲਾ ਵਰਤਾਈ ਆ। ਅੱਜ ਫੇਰ ਸੱਚ ਦੀ, ਹੱਕ ਦੀ ਜਿੱਤ ਹੋਈ ਆ। ਤੇ ਜਿਹੜਾ ਸਿਰੜ ਗੁਰੂ ਨੇ ਦਿੱਤਾ, ਉਸ ਸਿਰੜ ਨੂੰ ਅੰਦਰ ਰੱਖ ਕੇ ਜੋ ਸੰਘਰਸ਼ ਕੀਤੇ ਜਾਂਦੇ ਆ ਤੇ ਜੋ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੁੰਦੇ ਆ, ਉੱਥੇ ਫਤਿਹ ਜ਼ਰੂਰ ਹੁੰਦੀ ਆ। ਇਹ ਫਤਿਹ ਗੁਰੂ ਪਾਤਸ਼ਾਹ ਦੀ ਸ਼ਹਾਦਤ ਦੀ 350 ਸਾਲਾਂ ਤੇ ਉਹਨਾਂ ਨੇ ਕਿਹਾ, ਅਸੀਂ ਇਹ ਜਿੱਤ ਗੁਰੂ ਪਾਤਸ਼ਾਹ ਨੂੰ ਸਮਰਪਿਤ ਕਰਦੇ ਹਾਂ।
ਸਰਕਾਰ ਬਾਰੇ ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਦੀ ਦਮਨਕਾਰੀ ਨੀਤੀ, ਜਿਹੜਾ ਪਹਿਲਾਂ ਬਾਰ-ਬਾਰ ਪ੍ਰੈਸ਼ਰ ਪਾਇਆ ਜਾਂਦਾ ਜੀ, ਉਹਦੇ ਬਾਰੇ ਕੀ ਕਹਿਣਾ?
ਉਹ ਦੇਖੋ, ਦਿੱਲੀ ਦਾ ਪ੍ਰੈਸ਼ਰ ਤੇ 1675 ਚ ਵੀ ਹੈਗਾ ਸੀ, ਤੇ ਨਾ ਪੰਥ ਤੇ ਪੰਜਾਬ ਨੇ ਉਦੋਂ ਮੰਨਿਆ, ਨਾ ਅੱਜ ਮੰਨਦੇ ਆ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਅਖੀਰ ਜਿੱਤ ਸੱਚ ਦੀ, ਫਤਿਹ ਸੱਚ ਦੀ ਆ ਤੇ ਸੱਚ ਦੀ ਰਵੇਗੀ। ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਤੇ ਗੁਰੂ ਨਾਨਕ ਪਾਤਸ਼ਾਹ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ